ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ sidhu moosewala ਦਾ 29 ਮਈ ਸਾਲ 2022 ਨੂੰ ਜ਼ਿਲ੍ਹਾ ਮਾਨਸਾ ਦੇ ਪਿੰਡ ਜਵਾਹਰਕੇ 'ਚ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਬੇਸ਼ੱਕ ਇਸ ਘਟਨਾ ਨੂੰ 2 ਸਾਲ ਬੀਤ ਗਏ, ਪਰ ਇਨਸਾਫ ਦੀਆਂ ਤਾਰੀਕਾਂ ਹਾਲੇ ਵੀ ਬੜੀਆਂ ਲੰਮੀਆਂ ਜਾਪਦੀਆਂ ਨੇ। ਆਖਿਰ ਸਿੱਧੂ ਨੂੰ ਕਦੋਂ ਤੇ ਕਿਹੜੀ ਤਾਰੀਕ ਨੂੰ ਇਨਸਾਫ ਮਿਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਸਿੱਧੂ ਦੇ ਇਨਸਾਫ ਲਈ ਆਏ ਦਿਨ ਪੰਜਾਬ 'ਚੋਂ ਅਤੇ ਵਿਦੇਸ਼ਾਂ 'ਚੋਂ ਬਿਆਨਬਾਜ਼ੀਆਂ ਹੁੰਦੀਆਂ ਰਹਿੰਦੀਆਂ ਨੇ। ਤਾਂ ਦੱਸ ਦਈਏ ਕਿ ਸਿੱਧੂ ਦੇ ਇਨਸਾਫ ਲਈ ਇੱਕ ਵਾਰ ਫੇਰ jalandhar ਹਲਕੇ 'ਚੋਂ ਆਵਾਜ਼ ਉੱਠੀ ਹੈ। ਇਹ ਕਿਸੇ ਹੋਰ ਨੇ ਨਹੀਂ, ਬਲਕਿ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਆਵਾਜ਼ ਬੁਲੰਦ ਕੀਤੀ ਹੈ। ਸਿੱਧੂ ਮਾਮਲੇ ਬਾਬਤ ਬੋਲਦੇ ਹੋਏ ਚੰਨੀ ਨੇ ਪੰਜਾਬ ਦੇ ਐਡਵੋਕੇਟ ਜਨਰਲ ਦਾ ਹਵਾਲਾ ਦਿੰਦੇ ਹੋਏ ਮੁੱਖ ਮੰਤਰੀ bhagwant maan ਹੋਰਾਂ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਨਾਲਾਇਕੀ ਦੇ ਕਾਰਨ ਸਿੱਧੂ ਹੋਰਾਂ ਦਾ ਕਤਲ ਹੋਇਆ।
ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੂਸੇਵਾਲਾ ਸਾਡਾ ਦੋਸਤ ਜਿਹਨੂੰ ਕਤਲ ਹੋਇਆ, ਜਿਹਦਾ ਇੱਕ ਸਾਡਾ ਹੀਰੇ ਵਰਗਾ ਨੌਜਵਾਨ ਮੁੰਡਾ ਮਾਰਿਆ ਇਹਨਾਂ ਨੇ, ਕਤਲ ਕੀਤਾ ਉਹਦਾ, ਉਹਦੇ ਮਾਂ-ਬਾਪ ਪਿਛਲੇ 2.5 ਸਾਲਾਂ ਤੋਂ ਇਨਸਾਫ ਦੀ ਮੰਗ ਕਰ ਰਹੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਉਸ ਦਾ ਕਤਲ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਿਕਿਉਰਿਟੀ ਵਾਪਸ ਹੋਣ ਕਰਕੇ ਹੋਇਆ। ਸਿਕਿਉਰਿਟੀ ਜਦ ਵਾਪਸ ਲਈ ਮੁੱਖ ਮੰਤਰੀ ਨੇ, ਤਾਂ ਨਾਲ ਉਸਦੇ ਬੰਦਿਆਂ ਨੇ ਲੀਕ ਕੀਤੀ ਸਿਕਿਉਰਿਟੀ ਦੀ ਜਿਹੜੀ ਇਨਫੋਰਮੇਸ਼ਨ ਹੈ ਕਿ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਕਾਤਲਾਂ ਨੇ ਆ ਕੇ ਮਾਰ ਦਿੱਤਾ। ਇਸ ਲਈ ਅੱਜ ਮੈਂ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਸਰਕਾਰੀ ਵਕੀਲ, ਜਿਹਨੂੰ ਐਡਵੋਕੇਟ ਜਨਰਲ ਕਹਿੰਦੇ ਆ, ਉਸਨੇ ਬਿਆਨ ਦਿੱਤਾ ਹੈ ਕਿ ਮੂਸੇਵਾਲੇ ਦੀ ਮੌਤ, ਉਹਦੀ ਕਤਲ ਇਸ ਕਰਕੇ ਹੋਇਆ ਕਿ ਉਹਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ। ਮੈਂ ਇਹ ਮੰਗ ਕਰਦਾ ਕਿ ਜਿਸ ਮੁੱਖ ਮੰਤਰੀ ਨੇ, ਕਿ ਜਿਹੜਾ ਹੋਮ ਮਿਨਿਸਟਰ ਵੀ ਹੈ, ਉਸ ਨੇ ਹੋਮ ਮਿਨਿਸਟਰ ਹੁੰਦੇ ਹੋਏ ਸਿਕਿਉਰਿਟੀ ਵਾਪਸ ਕਰਾਈ ਤੇ ਉਹਦੇ ਬੰਦਿਆਂ ਨੇ ਅੱਗੇ ਸਿਕਿਉਰਿਟੀ ਦਾ ਲੀਕ ਕੀਤਾ, ਉਹਨਾਂ ਨੂੰ ਇਸ ਪਰਚੇ ਵਿੱਚ ਨਾਮਜ਼ਦ ਕਰਨਾ ਚਾਹੀਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਗੱਲ ਦੀ ਟੋਟਲ ਇਨਵੈਸਟੀਗੇਸ਼ਨ ਹੋਵੇ ਔਰ ਇਹ ਜਿਹੜੇ ਕਾਤਲ ਹੈ, ਪੰਜਾਬ ਦਾ ਮੁੱਖ ਮੰਤਰੀ ਔਰ ਉਹਦੇ ਬੰਦੇ ਔਰ ਜਿਹੜੇ ਗੈਂਗਸਟਰਾਂ ਨੇ ਕਾਤਲ ਕੀਤਾ, ਇਹਨਾਂ ਦੀ ਕਿੰਨੀ ਮਿਲੀ ਭੁਗਤ ਹੈ ਇਸ ਦੇ ਕੇਸ ਦੇ ਵਿੱਚ, ਉਸ ਨੂੰ ਸਾਹਮਣੇ ਲਿਆਂਦਾ ਜਾਵੇ। ਐਸਆਈਟੀ ਇਸ ਗੱਲ ਦੀ ਤਹਿਕੀਕਾਤ ਕਰੇ ਔਰ ਉਹਨਾਂ ਨੂੰ ਨਾਮਜ਼ਦ ਕਰਕੇ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰੇ, ਤਾਂ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਦੇ ਮਾਤਾ ਪਿਤਾ ਜਿਹੜੇ ਵਿਲਕਦੇ ਫਿਰਦੇ ਆ, ਜਿਨ੍ਹਾਂ ਦਾ ਹੀਰੇ ਵਰਗਾ ਪੁੱਤ ਮਾਰਿਆ ਗਿਆ, ਪੰਜਾਬ ਦਾ ਇੱਕ ਬਹੁਤ ਹੀ ਵਧੀਆ ਸਿੰਗਰ ਮਾਰਿਆ ਗਿਆ, ਇੱਕ ਚੰਗਾ ਕ੍ਰਾਂਤੀਕਾਰੀ ਸੋਚ ਵਾਲਾ ਬੰਦਾ ਮਾਰਿਆ ਗਿਆ, ਉਹਦਾ ਜਿਹੜਾ ਇਨਸਾਫ ਮਿਲ ਸਕੇ।
ਇਸ ਮੌਕੇ ਚੰਨੀ ਨੇ sidhu moosewala ਮਾਮਲੇ 'ਚ ਡੂੰਘਾਈ ਨਾਲ ਜਾਂਚ ਕਰਨ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਮੁੱਖ ਮੰਤਰੀ bhagwant maan ਅਤੇ ਉਹਨਾਂ ਲੋਕਾਂ ਨੂੰ ਕੇਸ ਦੇ ਵਿੱਚ ਨਾਮਜ਼ਦ ਕਰਨ ਦੀ ਮੰਗ ਕੀਤੀ ਹੈ ਜਿਨ੍ਹਾਂ ਨੇ ਸਿੱਧੂ ਦੀ ਸਿਕਿਉਰਿਟੀ ਲੀਕ ਕੀਤੀ ਸੀ।
Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।